ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਆਪਾਂ ਮੁੱਦੇ ਬਾਰੇ ਗੱਲ ਕਰਨ ਲੱਗੇ ਆਂ, ਜੋ ਕਿ ਭਾਰਤ ਤੇ ਪਾਕਿਸਤਾਨ ਦੀ ਜੰਗ ਕਹਿ ਕੇ ਵੀ ਬੁਲਾ ਲੈਂਦੇ ਹਾਂ, ਪਰ ਮੈਂ ਇਹਨੂੰ ਇਹ ਨਹੀਂ ਗੱਲ ਮੰਨਦਾ ਵੀ ਇਹ ਭਾਰਤ ਤੇ ਪਾਕਿਸਤਾਨ ਦੀ ਜੰਗ ਹੈ। ਇਹ ਭਾਰਤ ਦੀ ਇੱਕ ਅੱਤਵਾਦੀਆਂ ਦੇ ਨਾਲ, ਆਤੰਕਵਾਦ ਨਾਲ ਜੰਗ ਹੈ ਜੋ ਕਿ ਲੜੀ ਜਾ ਰਹੀ ਹੈ। ਇਹਨੂੰ ਮੁੱਦਾ ਬਣਾਇਆ ਹੋਇਆ ਕੁਝ ਲੋਕਾਂ ਨੇ, ਖਾਸ ਕਰਕੇ ਜੋ ਪਾਕਿਸਤਾਨੀ ਸਮਰਥਕ ਨੇ ਜਾਂ ਫਿਰ ਪਾਕਿਸਤਾਨ ਦੇ ਵਿੱਚ ਬੈਠੇ ਉਹ ਲੋਕ ਜਿਨ੍ਹਾਂ ਨੇ ਇੱਕ ਪਹਿਲਗਾਮ ਵਰਗਾ ਬਹੁਤ ਹੀ ਘਟੀਆ ਕੰਮ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਦੀਆਂ ਔਰਤਾਂ ਸਾਹਮਣੇ, ਉਹਨਾਂ ਦੇ ਮਾਵਾਂ ਸਾਹਮਣੇ ਉਹਨਾਂ ਨੂੰ ਮਾਰਿਆ ਗਿਆ, ਨਾਮ ਲੈ ਲੈ ਕੇ ਮਾਰਿਆ। ਮੈਂ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਕਰਦਾ ਵੀ ਹਿੰਦੂ ਜਾਂ ਮੁਸਲਮਾਨ ਨੂੰ ਮਾਰਿਆ। ਚਲੋ, ਉਹਨਾਂ ਨੇ ਇਹ ਚੀਜ਼ ਦਾ ਤਾਂ ਇੱਕ ਭੁਲੇਖਾ ਪਾਉਣਾ ਸੀ ਵੀ ਸਾਡੀ ਲੜਾਈ ਹਿੰਦੂਆਂ ਨਾਲ ਹੈ, ਕਿਸੇ ਹੋਰ ਨਾਲ ਨਹੀਂ। ਉਹਨਾਂ ਨੇ ਤਾਂ ਮੁਸਲਮਾਨ ਭਰਾ ਵੀ ਮਾਰਤਾ। ਜਿਹੜੇ ਲੋਕ ਇਹੋ ਜਿਹੇ ਹੁੰਦੇ ਨੇ, ਉਹ ਕਿਸੇ ਧਰਮ ਦੇ ਨਾਲ ਰਿਲੇਟਡ ਨਹੀਂ ਮੰਨਦਾ ਮੈਂ ਉਹਨਾਂ ਨੂੰ ਕੋਈ ਕਿਸੇ ਧਰਮ ਨਾਲ ਰਿਲੇਟਡ ਹੋਣਗੇ, ਕਿਉਂਕਿ ਕੋਈ ਵੀ ਧਰਮ, ਨਾ ਗੁਰੂ ਗ੍ਰੰਥ ਸਾਹਿਬ, ਨਾ ਕੁਰਾਨ, ਨਾ ਬਾਈਬਲ ਤੇ ਨਾ ਗੀਤਾ, ਇਹੋ ਜਿਹਾ ਕੋਈ ਵੀ ਕਿਸੇ ਵੀ ਧਰਮ ਦੇ ਵਿੱਚ, ਗ੍ਰੰਥ ਦੇ ਵਿੱਚ ਨਹੀਂ ਹੈਗਾ ਵੀ ਤੁਸੀਂ ਜਾ ਕੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਦਾ ਕਤਲ ਕਰੋ ਤੇ ਉਹਨਾਂ ਦੇ ਕਤਲ ਤੇ ਆਪਦੀ ਰਾਜਨੀਤੀ ਖੇਡੋ ਤੇ ਰੁਪਈਆ ਕਮਾਓ, ਪੈਸਾ ਕਮਾਓ, ਆਪਦੇ ਮੌਜਾਂ ਕਰੋ, ਫੰਡਿੰਗ ਇਕੱਠਾ ਕਰੋ। ਜ਼ਿਆਦਾਤਰ ਪਾਕਿਸਤਾਨ ਬਾਰੇ ਬੋਲਣਾ ਚਾਹੁੰਦਾ ਮੈਂ। ਪਾਕਿਸਤਾਨ ਜੋ ਕਿ ਮੁਨੀਰ, ਆਸਿਮ ਮੁਨੀਰ, ਉਹਨਾਂ ਦਾ ਜਨਰਲ, ਜੋ ਕਿ ਮੁਸ਼ੱਰਫ ਵਰਗੀ ਇੱਕ ਆਪਦੀ ਛਵੀ ਬਣਾਉਣਾ ਚਾਹੁੰਦਾ ਸੀ, ਜੋ ਮੁਸ਼ੱਰਫ ਨੇ ਕੀਤਾ ਸੀ 1999 ਦੇ ਵਿੱਚ, ਉਹ ਵੀ ਚਾਹੁੰਦਾ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਪਤਾ ਨਹੀਂ ਆਪਦੀ ਛਵੀ ਬਣਾ ਲਾਂ। ਪਰ ਉਸ ਟਾਈਮ ਤੇ ਮੁਸ਼ੱਰਫ ਨੂੰ ਵੀ ਆਪਦੇ ਮੂੰਹ ਦੀ ਖਾਣੀ ਪਈ ਸੀ ਕਾਰਗਿਲ ਦੀ ਜੰਗ ਵੇਲੇ, ਤੇ ਇਹਨੇ ਵੀ ਆਪਦੇ ਮੂੰਹ ਦੀ ਖਾਣੀ ਹੈ ਸਾਡੇ ਭੋਲੇ ਭਾਲੇ ਲੋਕਾਂ ਤੇ ਅਟੈਕ ਕਰਕੇ। ਹੁਣ ਤੁਹਾਨੂੰ ਪਾਕਿਸਤਾਨ ਬਾਰੇ ਗੱਲ ਦੱਸਣਾ ਚਾਹੁੰਦਾ ਜਿਹੜੀ ਖਾਸ ਕਰਕੇ ਪਾਕਿਸਤਾਨ ਬਾਰੇ। ਪਾਕਿਸਤਾਨ ਪਹਿਲਾਂ ਤੋਂ ਹੀ ਝੂਠ ਬੋਲਦਾ ਤੁਰਿਆ ਹੈ, ਇਹ ਅੱਜ ਤੋਂ ਨਹੀਂ, ਜਦੋਂ ਦਾ 1947 ਬਣਿਆ ਹੋਇਆ। 1947 ਵੇਲੇ ਜਦੋਂ ਸਾਡਾ ਦੇਸ਼ ਦੀ ਵੰਡ ਹੋਈ ਆ, ਇਹਨਾਂ ਨੂੰ 50 ਕਰੋੜ ਰੁਪਈਆ ਉਦੋਂ ਸਾਡੇ ਦੇਸ਼ ਨੇ ਫੰਡਿੰਗ ਕਰੀ ਸੀ, ਕਿਉਂਕਿ ਇਹਨਾਂ ਨੇ ਹੱਥ ਫੈਲਾਇਆ ਸੀ। ਕਿਉਂ ਹੱਥ ਫੈਲਾਉਣ ਦੀ ਤਾਂ ਇਹਨਾਂ ਨੂੰ ਆਦਤ ਆ, ਮੰਗਣ ਦੀ ਤਾਂ ਇਹਨਾਂ ਨੂੰ ਪਹਿਲੇ ਦਿਨੋਂ ਆਦਤ ਹੈ। ਇਹਨਾਂ ਨੇ ਹੱਥ ਫੈਲਾਇਆ ਸੀ ਵੀ ਸਾਨੂੰ 50 ਕਰੋੜ ਰੁਪਈਆ ਦਿੱਤਾ ਜਾਵੇ, ਤੇ ਇਹਨਾਂ ਨੂੰ 50 ਕਰੋੜ ਰੁਪਈਆ ਦੇ ਕੇ ਅੱਡ ਕਰਿਆ ਸੀ ਵੀ ਚਲੋ ਸਾਡਾ ਛੋਟਾ ਭਰਾ, ਭਰਾ ਮੰਨ ਕੇ ਅੱਡ ਕਰਿਆ ਸੀ ਵੀ ਸਾਡਾ ਛੋਟਾ ਭਰਾ, ਇਹਨੂੰ ਆਪਾਂ 50 ਕਰੋੜ ਰੁਪਈਆ ਦੇ ਦਿੰਦੇ ਹਾਂ ਤੇ 50 ਕਰੋੜ ਰੁਪਈਆ ਦੇ ਕੇ ਚਲੋ ਇਹ ਆਪਦਾ ਅੱਡ ਦੇਸ਼ ਵਸਾ ਲੈਣਗੇ, ਅਸੀਂ ਆਪਦਾ ਉਹ ਕਰਾਂਗੇ। ਉਸ ਤੋਂ ਬਾਅਦ ਇਹ ਕੰਮ ਚੱਲਿਆ। 1947 ਤੋਂ ਅੱਡ ਹੋਣ ਤੋਂ ਬਾਅਦ ਹੀ ਇਹਨਾਂ ਨੇ ਸਭ ਤੋਂ ਪਹਿਲਾਂ ਅਟੈਕ ਕਸ਼ਮੀਰ ਤੇ ਕੀਤਾ, ਜੋ ਕਿ ਰਾਜਾ ਜੈ ਸਿੰਘ ਵਾਲਾ ਕਸ਼ਮੀਰ ਸੀ। ਜੋ ਕਿ ਰਾਜਾ ਜੈ ਸਿੰਘ ਚਾਹੁੰਦਾ ਸੀ ਵੀ ਜਿਹੜਾ ਕਸ਼ਮੀਰ ਦਾ ਏਰੀਆ ਉਦੋਂ ਵੰਡਣ ਕਿਨਿਓ ਇਹਦੇ ਵਿੱਚ ਵੰਡਣ ਤੇ ਥੋੜ੍ਹੀ ਜਿਹੀ ਦਿੱਕਤ ਰਹਿ ਗਈ ਸੀ, ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਕਮੀਆਂ ਰਹਿ ਗਈਆਂ ਸੀ, ਪਰ ਰਾਜਾ ਜੈ ਸਿੰਘ ਨੇ ਐਲਾਨ ਕਰਤਾ ਸੀ ਵੀ ਇਹ ਜਿਹੜਾ ਮੇਰਾ ਕਸ਼ਮੀਰ ਦਾ ਇਲਾਕਾ ਹੈ, ਇਹ ਮੈਂ ਇੰਡੀਆ ਦੇ ਹਵਾਲੇ ਹੀ ਕਰਨਾ ਚਾਹੁੰਦਾ, ਕਿਉਂਕਿ ਇੰਡੀਆ ਦੇ ਲੋਕ ਨੇ ਜਿਹੜੇ ਇਹ ਚੰਗੇ ਤੇ ਸੂਝਵਾਨ ਲੋਕ ਨੇ ਤੇ ਇਹਨਾਂ ਨੂੰ ਮੈਂ ਇਹ ਆਪਦਾ ਰਾਜ ਭਾਗ ਇਹਨਾਂ ਦੇ ਹਵਾਲੇ ਹੀ ਕਰਨਾ ਚਾਹੁੰਦਾ। ਪਰ ਇਹਨਾਂ ਨੇ ਸਾਰੀਆਂ ਸੰਧੀਆਂ ਤੋੜ ਕੇ ਉਸ ਤੋਂ ਸਭ ਤੋਂ ਪਹਿਲਾਂ 1947 ਦੇ ਵਿੱਚ ਰਾਜਾ ਜੈ ਸਿੰਘ ਤੇ ਇਹਨਾਂ ਨੇ ਜਾ ਕੇ ਆਪਦੀ ਫੌਜ ਚਾੜ੍ਹੀ। ਪਰ ਰਾਜਾ ਜੈ ਸਿੰਘ ਨੇ ਭਾਰਤ ਕੋਲੇ ਮਿੰਨਤ ਕਰੀ ਵੀ ਤੁਸੀਂ ਵੀ ਦੇਖੋ ਵੀ ਮੈਨੂੰ ਬਚਾਓ, ਮੈਂ ਇਹ ਆਪਦੇ ਜਿਹੜਾ ਮੇਰਾ ਰਾਜ ਹੈ ਇਹ ਵੀ ਮੈਂ ਇੰਡੀਆ ਦੇ ਹਵਾਲੇ ਕਰਨਾ ਚਾਹੁੰਦਾ। ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ ਵੀ ਇਹਨੂੰ ਬਚਾਓ ਤੁਸੀਂ, ਵੀ ਮੈਂ ਆਪਦੇ ਲੋਕਾਂ ਨੂੰ ਇਹਨਾਂ ਜਿਹੜੇ ਗੱਦਾਰ ਲੋਕ ਨੇ, ਜਿਹੜੇ ਐਡੇ ਹਕੂਮਤ ਦੇ ਜਿਹੜੇ ਰਹਿ ਕੇ, ਹਕੂਮਤ ਦੇ ਵਿੱਚ ਰਹਿ ਕੇ ਲੋਕਾਂ ਨੂੰ ਮਾਰਦੇ ਨੇ, ਲੋਕਾਂ ਤੇ ਤਸ਼ੱਦਦ ਕਰਦੇ ਨੇ, ਮੈਂ ਇਹਨਾਂ ਨੂੰ ਜਿਹੜੀ ਆਪਦੀ ਜਨਤਾ ਨੂੰ ਉਹਨਾਂ 'ਚ ਨਹੀਂ ਵਸਾਉਣਾ ਚਾਹੁੰਦਾ। ਤਾਂ ਭਾਰਤ ਨੇ ਆਪਦੀ ਫੌਜ ਭੇਜ ਕੇ 1947 ਦੇ ਵਿੱਚ ਇਹਨਾਂ ਨੂੰ ਉੱਥੋਂ ਖਦੇੜਿਆ। ਪਰ ਇਹਨਾਂ ਨੇ ਉਹਦੀ ਰੰਜਿਸ਼ ਰੱਖੀ, ਫੇਰ ਕਿਤੇ ਨਾ ਕਿਤੇ ਭਾਰਤ ਨਾਲ ਰੰਜਿਸ਼ ਰੱਖੀ। ਇਹਨਾਂ ਨੇ ਸ਼ੁਰੂ ਕੀਤਾ 1947 ਦੇ ਵਿੱਚੋਂ ਇਹ ਚੀਜ਼ ਸ਼ੁਰੂ ਕੀਤੀ। ਫਿਰ ਇਹਨਾਂ ਨੇ ਉਸ ਤੋਂ ਬਾਅਦ ਆਪਣਾ ਕੰਮ ਚੱਲਦਾ 1962 ਦੇ ਵਿੱਚ, ਜਾਂ ਛੋਟੇ ਛੋਟੇ ਤਾਂ ਮਸਲੇ ਇਹਨਾਂ ਨੇ ਬਹੁਤ ਕਰੇ ਨੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਦੇ ਕਿਤੇ ਅਟੈਕ ਕਰਤਾ, ਕਿਤੇ ਕੁਛ ਕਰਤਾ, ਕਿਤੇ ਕੋਈ ਮਾਰਤਾ, ਕੋਈ ਨਾਗਰਿਕ ਮਾਰਤਾ, ਕੋਈ ਕੁਛ ਕਰਤਾ, ਉਹਦਾ ਆਮ ਗੱਲਾਂ ਨੇ ਉਹਦੀਆਂ, ਮੈਂ ਬੜਾ ਵਿਸਤਾਰ 'ਚ ਨਹੀਂ ਜਾਂਦਾ, ਮੋਟਾ ਮੋਟਾ ਹੀ ਦੱਸੂੰਗਾ। ਫਿਰ 1962 ਦੇ ਵਿੱਚ ਆਪਣੀ ਇੱਕ ਚੀਨ ਨਾਲ ਜੰਗ ਲੱਗਦੀ ਆ। ਚੀਨ ਦੇ ਵਿੱਚ ਇਹਨਾਂ ਲੋਕਾਂ ਨੇ ਫੇਰ ਚੀਨ ਦਾ ਸਾਥ ਦੇ ਕੇ ਸਾਨੂੰ ਹਰਾਉਣ ਦੀ, ਸਾਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਭਾਰਤ ਨੂੰ। ਮੈਂ ਅੱਜ ਉਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਦੇ ਸਮਰਥਕ ਨੇ ਨਾ, ਖਾਸ ਕਰਕੇ ਤਾਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦੇ ਨੇ, ਸਾਡੇ ਭਾਰਤ ਦੇ ਵਿੱਚ ਸਾਡੇ ਰੋਟੀ ਖਾ ਕੇ, ਸਾਡੇ ਭਾਰਤ ਦਾ ਅੰਨ ਖਾ ਕੇ ਤੇ ਗੱਦਾਰੀ ਕਰ ਰਹੇ ਨੇ। ਉਹਨਾਂ ਨੂੰ ਇਹ ਗੱਲ ਕਹਿਣਾ, ਉਹਨਾਂ ਦੇ ਲੋਕਾਂ ਦੀਆਂ ਵੀਡੀਓ ਸ਼ੇਅਰ ਕਰ ਰਹੇ ਨੇ ਇੱਥੇ, ਉਹਨਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਫੇਕ ਵੀਡੀਓ ਲੋਕਾਂ ਨੂੰ ਉਲਝਾਉਣ ਦੇ ਖਾਤਰ। ਮੈਂ ਉਹਦੇ ਬਾਰੇ ਵੀ ਸਾਰੀ ਵਿਸਤਾਰ 'ਚ ਗੱਲ ਕਰੂੰਗਾ। ਤੁਸੀਂ ਇਹ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਤੇ ਸਮਝ ਨਾਲ ਸੁਣਿਓ। ਤੇ ਕਈ ਲੋਕਾਂ ਨੂੰ ਇਹ ਵੀਡੀਓ ਚੰਗੀ ਵੀ ਨਹੀਂ ਲੱਗਣੀ, ਕਿਉਂਕਿ ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ ਉਹਨਾਂ ਨੂੰ ਵੀਡੀਓ ਚੰਗੀ ਨਹੀਂ, ਸੱਚ ਕਈਆਂ ਲੋਕਾਂ ਨੂੰ ਘੱਟ ਹੀ ਪਸੰਦ ਹੁੰਦਾ। ਜਦੋਂ ਇਹਨਾਂ ਨੇ ਉੱਥੋਂ 1962 ਦੇ ਵਿੱਚ ਇਹਨਾਂ ਨੇ ਚੀਨ ਨਾਲ ਰਲ ਕੇ ਸਾਡੇ ਭਾਰਤ ਨੂੰ ਲੁੱਟਣਾ ਚਾਹਿਆ, ਪਰ ਭਾਰਤ ਇੱਕ ਮਜ਼ਬੂਤ ਦੇਸ਼ ਸੀ ਤੇ ਭਾਰਤ ਦੇ ਨਾਲ ਜਿਹੜੇ ਰਿਲੇਸ਼ਨ ਸੀ ਚੰਗੇ, ਰੂਸ ਦੇ ਰਿਲੇਸ਼ਨ ਸੀ, ਰੂਸ ਨੇ ਸਾਡਾ ਪੂਰਾ ਫੁੱਲ ਸਾਥ ਦਿੱਤਾ। ਤੇ ਅਸੀਂ ਉਸ ਟਾਈਮ ਤੇ ਚਲੋ ਜੰਗ ਅਸੀਂ ਹਾਰੀ, ਪਰ ਐਡੀ ਵੱਡੀ ਵੀ ਅਸੀਂ ਹਾਰ ਨਹੀਂ ਮੰਨੀ ਤੇ ਅਸੀਂ ਜਿਹੜਾ ਇਲਾਕਾ ਚੀਨ ਨੇ ਦੱਬਿਆ ਸਾਡਾ, ਅਸੀਂ ਉਹ ਚੀਨ ਤੋਂ ਕਦੇ ਐਂ ਨਹੀਂ ਮੰਗਿਆ, ਹੱਥ ਅੱਡ ਕੇ ਨਹੀਂ ਮੰਗਿਆ ਵੀ ਸਾਨੂੰ ਇਹ ਇਲਾਕਾ ਸਾਨੂੰ ਦੇ ਦਿਓ, ਵੀ ਚਲੋ ਅਸੀਂ ਜੰਗ ਹਾਰ ਗਏ। ਪਰ ਫਿਰ ਵੀ ਸਾਡੇ ਉਹ ਇਲਾਕਾ ਉਹਨਾਂ ਨੂੰ ਅਸੀਂ ਛੱਡਤਾ ਤੇ ਉੱਥੇ ਇੱਕ ਸਮਝੌਤਾ ਹੋ ਗਿਆ, ਸੰਧੀ ਸਮਝੌਤਾ ਹੋ ਗਿਆ। ਉਸ ਤੋਂ ਬਾਅਦ 1965 'ਚ ਇਹਨਾਂ ਨੇ ਆਪਦੀ ਜੰਗ ਛੇੜ ਲਈ। ਇਹਨਾਂ ਨੇ ਸੋਚਿਆ 1962 ਦੇ ਵਿੱਚ ਜਿਹੜੀ ਇਹਨਾਂ ਦੀ ਇਕੋਨਮੀ ਸੀ, ਉਹ ਆਪਾਂ ਤੋਂ ਦੁੱਗਣੀ ਸੀ, ਇੰਡੀਆ ਤੋਂ ਦੁੱਗਣੀ ਸੀ, ਕਿਉਂਕਿ 50 ਕਰੋੜ ਤਾਂ ਉਸ ਟਾਈਮ ਤੇ ਇਹ ਸਾਥੋਂ ਲੈ ਗਏ ਸੀ ਤੇ ਦੇਸ਼ ਛੋਟਾ ਸੀ ਤੇ ਇਕੋਨਮੀ ਦੁੱਗਣੀ ਹੋਣੀ ਸੀ। ਤੇ ਇਹਨਾਂ ਨੇ ਆਖਿਆ ਵੀ ਅਸੀਂ ਇੰਡੀਆ ਨੂੰ ਦੱਬ ਲਾਂਗੇ, ਅਸੀਂ ਕਸ਼ਮੀਰ ਲੈ ਲਾਂਗੇ। 1965 ਦੇ ਵਿੱਚ ਇਹਨਾਂ ਨੇ ਜੰਗ ਸ਼ੁਰੂ ਕਰੀ ਤਾਂ 1965 ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਤੇ 1965 ਦੇ ਵਿੱਚ ਫਿਰ 1971 ਦੇ ਵਿੱਚ ਇਹਨਾਂ ਨੇ ਦੁਬਾਰਾ ਫੇਰ ਜੰਗ ਸ਼ੁਰੂ ਕਰੀ, ਉਹਦੇ ਵਿੱਚ ਇਹਨਾਂ ਨੇ ਮੂੰਹ ਦੀ ਖਾਣੀ ਪਈ। ਫੇਰ ਇੱਕ ਸੰਧੀ ਸਮਝੌਤਾ ਹੋਇਆ। ਦੇਖ, ਫੇਰ ਵੀ ਸਾਡਾ ਦੇਸ਼ ਇਹਨਾਂ ਤੋਂ ਬਚਣ ਦੇ ਮਾਰੇ ਵੀ ਆਪਾਂ ਕਹਿਣਾ ਯਾਰ ਮਾੜਾ ਬੰਦਾ, ਇਹ ਤੋਂ ਪਰਾਂ ਹਟ ਕੇ ਲੰਘੋ, ਇਹ ਤੋਂ ਕੀ ਕਰਾਉਣਾ ਇਹਨਾਂ ਤੋਂ, ਵੀ ਚੱਲ ਸਾਡੇ ਦੇਸ਼ ਦੇ ਵਿੱਚ ਵਧੀਆ ਅਮਨ ਚੈਨ ਆ, ਅਸੀਂ ਘਰੇ ਵਧੀਆ ਰਹਿੰਦੇ ਆ, ਵੀ ਇਹ ਤੋਂ ਮਾੜੇ ਬੰਦੇ ਤੋਂ ਆਪਾਂ ਪਰਾਂ ਜਾਓ, ਉਹ ਗੱਲ ਸੀ। ਉਹਨਾਂ ਨੇ ਕੀ ਕਰਿਆ ਵੀ ਇਹਨਾਂ ਨੂੰ ਕੀ ਦਿੱਤਾ? ਪਾਣੀ ਵੀ ਦਿੱਤਾ, ਜਲ ਸੰਧੀ ਸਮਝੌਤਾ ਜਿਹੜਾ ਆਪਾਂ ਐਤਕੀਂ ਸਾਡੀ ਭਾਰਤ ਸਰਕਾਰ ਨੇ ਤੋੜਿਆ, ਸਾਡੇ ਦੇਸ਼ ਨੇ ਤੋੜਿਆ, ਤੇ ਉਹਨਾਂ ਨੇ ਉਹ ਵੀ ਦਿੱਤਾ। ਤੇ ਇਹਨਾਂ ਨੂੰ ਜਿਹੜਾ ਜਿੱਤਿਆ ਹੋਇਆ ਇਲਾਕਾ POK ਦਾ ਇਲਾਕਾ ਸੀ, ਉਹ ਵੀ ਇਹਨਾਂ ਨੂੰ ਜਿੱਤਿਆ ਹੋਇਆ ਇਲਾਕਾ, ਉਹ ਵੀ ਇਹਨਾਂ ਨੂੰ ਵਾਪਸ ਕਰਤਾ ਇੱਕ ਸਮਝੌਤੇ ਤਹਿਤ, ਜਿਹੜਾ ਸ਼ਿਮਲਾ ਸਮਝੌਤੇ ਤਹਿਤ ਛੱਡਿਆ। ਪਰ ਇਹ ਨਾ ਹਟੇ। ਫਿਰ ਇਹਨਾਂ ਨੇ ਪੁਲਵਾਮਾ ਕਾਂਡ ਕੀਤਾ, ਸਾਡੇ ਫੌਜੀ ਵੀਰਾਂ ਤੇ ਅਟੈਕ ਕੀਤਾ। ਫਿਰ ਇਹਨਾਂ ਨੇ ਉਰੀ ਕਾਂਡ ਕੀਤਾ ਤੇ ਫਿਰ ਵੀ ਸਾਡੇ ਇਹ ਕਹਿੰਦੇ ਰਹੇ ਵੀ ਚਲੋ ਹਟ ਜਾਣਗੇ, ਹਟ ਜਾਣਗੇ। ਇਹਨਾਂ ਨੂੰ ਕਹਿੰਦੇ ਰਹੇ ਵੀ ਜਿਹੜੇ ਤੁਹਾਡੇ ਅੱਤਵਾਦੀ ਨੇ, ਇਹਨਾਂ ਨੂੰ ਤੁਸੀਂ ਫੜੋ ਯਾਰ, ਕਿਉਂ ਸਾਨੂੰ ਹਰਾਸਮੈਂਟ ਕਰਦੇ ਨੇ। ਪਰ ਉਹਨਾਂ ਦੀ ਸਰਕਾਰ ਤੇ ਉਹਨਾਂ ਦੀ ਫੌਜ ਉਹਨਾਂ ਦਾ ਸਾਥ ਦੇ ਰਹੀ ਸੀ। ਉਹਨੂੰ ਫੜਦਾ ਕੌਣ? ਉਹਨਾਂ ਦੇ ਤਾਂ ਸਪੋਰਟਰ ਹੈ, ਉਹਨਾਂ ਦੇ ਤਾਂ ਜਾ ਕੇ ਜਨਾਜ਼ਿਆਂ ਦੇ ਵਿੱਚ ਉਹਨਾਂ ਦੀ ਫੌਜ ਖੜ੍ਹੀ ਆ। ਇਹਨਾਂ ਦੇ ਫਲੈਗਾਂ ਨਾਲ ਉਹਨਾਂ ਦੇ ਜਨਾਜ਼ਿਆਂ ਤੇ, ਕਬਰਾਂ ਤੇ ਉਹ ਫਲੈਗ ਪਾਏ ਜਾਂਦੇ ਨੇ, ਜਿਹੜਾ ਇਹਨਾਂ ਦੇਸ਼ ਦਾ ਫਲੈਗ ਆ। ਇਹ ਕਹਿੰਦੇ ਨੇ ਅਸੀਂ ਅੱਤਵਾਦੀਆਂ ਦਾ ਸਾਥ ਨਹੀਂ ਦਿੰਦੇ। ਜੇ ਅੱਤਵਾਦੀਆਂ ਦਾ ਸਾਥ ਨਹੀਂ ਦਿੰਦੇ, ਫਿਰ ਉਹਨਾਂ ਦੇ ਜਿਹੜੇ ਇੱਕ ਮੋਸਟ ਵਾਂਟਡ ਇੰਡੀਆ ਦੇ ਵਿੱਚ ਨਹੀਂ ਹੈਗਾ, ਅਮਰੀਕਾ ਲਈ ਵੀ ਮੋਸਟ ਵਾਂਟਡ ਨੇ ਉਹ, ਕਿੰਨੇ ਦੇਸ਼ਾਂ ਲਈ ਵਾਂਟਡ ਲੋਕ ਨੇ, ਤੇ ਉਹਨਾਂ ਦੇ ਅੱਤਵਾਦੀਆਂ ਦੇ ਵਿੱਚ ਇੱਕ ਫੌਜ ਤੇ ਪੁਲਿਸ ਉੱਥੇ ਖੜ੍ਹ ਕੇ ਉਹਨਾਂ ਨੂੰ ਸਲਾਮੀ ਦੇ ਰਹੀ ਹੈ। ਦੇਖੋ, ਉਹ ਇਹੋ ਜਿਹੇ ਲੋਕਾਂ ਨੂੰ, ਗੰਦੇ ਲੋਕਾਂ ਨੂੰ, ਜਿਨ੍ਹਾਂ ਨੇ ਆਪਦੇ ਦੇਸ਼ ਦਾ ਭੱਠਾ, ਦੂਜੇ ਦੇਸ਼ਾਂ ਦਾ ਭੱਠਾ ਬਹਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਦੂਜੇ ਦੇਸ਼ਾਂ ਦਾ ਇਹੋ ਜਿਹੇ ਲੋਕ ਕੁਛ ਨਹੀਂ ਕਰ ਸਕਦੇ ਹੁੰਦੇ। ਇਹ ਆਪਦੇ ਦੇਸ਼ਾਂ ਦਾ ਵੀ ਭੱਠਾ ਬਹਾ ਲੈਂਦੇ ਨੇ। ਜਿਹੜੀ ਇਹਨਾਂ ਦੀ ਆਵਾਮ ਅੱਜ, ਉਹ ਅੱਜ ਅਨਾਜ ਨੂੰ ਤਰਸ ਰਹੀ ਹੈ, ਉਹ ਪਾਣੀ ਨੂੰ ਤਰਸ ਰਹੀ ਹੈ, ਉਹ ਦੁੱਧ ਨੂੰ ਤਰਸ ਰਹੀ ਹੈ। ਉਹਨਾਂ ਕੋਲੇ ਖਾਣ ਪੀਣ ਨੂੰ ਕੋਈ ਅਨਾਜ ਨਹੀਂ ਹੈਗੇ। ਜਿਹੜਾ ਇਹਨਾਂ ਦਾ ਪ੍ਰਧਾਨ ਮੰਤਰੀ ਸੀ, ਜਿਹੜਾ ਉਹ ਆਪਦੀ ਦੇਸ਼ ਲਈ ਥੋੜ੍ਹਾ ਜਿਹਾ ਸੋਚਦਾ ਸੀ, ਕਿਤੇ ਨਾ ਕਿਤੇ ਸੋਚਦਾ ਸੀ, ਜਿਹੜਾ ਜੰਗ ਤੋਂ ਵੀ ਚੱਲਦਾ ਸੀ ਵੀ ਮੈਂ ਜੰਗ ਛੇਤੀ ਲਾਉਣੀ ਨਹੀਂ ਚਾਹੁੰਦਾ, ਉਹਨੂੰ ਵੀ ਇਹਨਾਂ ਨੇ ਕਦੇ ਨਾ ਕਦੇ ਫੜ ਕੇ ਜੇਲ੍ਹ 'ਚ ਸੁੱਟਤਾ, ਆਪਦੇ ਪ੍ਰਧਾਨ ਮੰਤਰੀ ਨੂੰ। ਪਹਿਲਾ ਨੰਬਰ 1947 ਤੋਂ ਲੈ ਕੇ ਅੱਜ ਤੱਕ ਇਹਨਾਂ ਬੰਦਿਆਂ ਨੇ ਇੱਕ ਵੀ ਦੱਸੋ, ਕਿਸੇ ਵੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਪੂਰੀ ਟਰਨ ਲਾਈ ਹੋਵੇ, ਜਿਹਨੇ ਕਿਹਾ ਹੋਵੇ ਮੈਂ 5 ਸਾਲ ਪੂਰੀ ਟਰਨ ਲਾ ਕੇ ਚੱਲਿਆ ਤੇ ਮੇਰੇ ਤੇ ਕੋਈ ਪਰਚਾ ਨਹੀਂ, ਮੇਰੇ ਤੇ ਕੋਈ ਵੀ ਪ੍ਰੂਫ ਨਹੀਂ ਹੋਇਆ ਕਿ ਵੀ ਮੈਂ ਇਸ ਦੇਸ਼ ਦਾ ਖਾਧਾ ਨਹੀਂ। ਹਰੇਕ ਪ੍ਰਧਾਨ ਮੰਤਰੀ ਨੂੰ, ਕਿਸੇ ਨੂੰ ਇਹਨਾਂ ਨੇ, ਅਯੂਬ ਖਾਨ ਨੂੰ ਇਹਨਾਂ ਦੀ ਫੌਜ ਨੇ ਮਾਰਤਾ, ਜਿਹੜਾ ਇਹਨਾਂ ਦਾ ਪ੍ਰਧਾਨ ਮੰਤਰੀ ਅਯੂਬ ਖਾਨ ਸੀ, ਉਹ ਇਹਨਾਂ ਦੀ ਫੌਜ ਨੇ ਮਾਰਤਾ। ਇਹੋ ਜਿਹੇ ਇਹਨਾਂ ਲੋਕਾਂ ਨੇ ਘਟੀਆ ਕੰਮ ਕੀਤੇ ਹੋਏ ਨੇ। ਇਹਨਾਂ ਦੀ ਫੌਜ ਦੀ ਉੱਥੇ ਵੱਧ ਪਾਵਰ ਹੈ ਤੇ ਸਰਕਾਰ ਦੀ ਘੱਟ ਪਾਵਰ ਹੈ। ਮੁਸ਼ੱਰਫ ਵਰਗੇ ਜਿਹੜੇ ਅੱਜ ਪਹਿਲਾਂ ਪ੍ਰਧਾਨ ਰਾਸ਼ਟਰਪਤੀ ਰਹਿ ਚੁੱਕੇ ਨੇ, ਉਹਨਾਂ ਨੇ ਫੌਜ ਨੂੰ ਹੋਰ ਤਾਕਤ ਦੇ ਕੇ ਫੌਜ ਤੇ ਜਿਹੜੇ ਉੱਥੋਂ ਦੀ ਜਨਤਾ ਨੂੰ, ਜਨਤਾ ਦੇ ਨਾਲ ਧੱਕਾ ਹੋ ਰਿਹਾ, ਜਿਹੜੀ ਅਵਾਮ ਨਾਲ ਧੱਕਾ ਹੋ ਰਿਹਾ ਹੈ, ਉਹ ਉੱਥੋਂ ਦੀ ਅਵਾਮ ਜਾਣਦੀ ਆ। ਲੋਕ ਫੇਕ ਵੀਡੀਓ ਬਣਾ ਬਣਾ ਪਾਈ ਜਾਂਦੇ ਨੇ, ਜਿਹੜੇ ਉੱਥੋਂ ਦੇ ਜ਼ਿਆਦਾ, ਜੇ ਆਪਾਂ ਕਹਿ ਦਿੰਦੇ ਹਾਂ, ਜ਼ਿਆਦਾ ਸੋਚਦੇ, ਇਹੋ ਜਿਹੀ ਮਾੜੀ ਸੋਚ ਦੇ ਲੋਕ ਹੁੰਦੇ ਨਾ, ਜਿਹੜੇ ਕੱਟੜਪੰਥੀ ਲੋਕ ਹੁੰਦੇ ਨੇ, ਉਹ ਕਿਸੇ ਵੀ ਧਰਮ ਦੇ ਵਿੱਚ ਹੋਣ, ਮੈਂ ਨਹੀਂ ਕਹਿੰਦਾ ਉਹ ਵੀ ਇਕੱਲੇ ਮੁਸਲਮਾਨਾਂ ਦੇ ਵਿੱਚ ਜਾਂ ਹਿੰਦੂਆਂ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ, ਕੋਈ ਕਿਸੇ ਵੀ ਧਰਮ ਦੇ ਵਿੱਚ ਹੋਣ, ਉਹ ਜੋ ਕੱਟੜਪੰਥੀ ਵਾਲੇ ਲੋਕ ਨੇ, ਉਹ ਕਦੇ ਵੀ ਕਿਸੇ ਨੂੰ ਵੀ ਚੰਗਾ ਨਹੀਂ ਸਮਝ ਸਕਦੇ, ਕਿਉਂਕਿ ਉਹਨਾਂ ਨੂੰ ਸਿਰਫ ਨਾ ਸਿਰਫ ਹੁੰਦਾ ਆਪਦਾ ਮਤਲਬ ਹੁੰਦਾ ਵੀ ਸਾਡੀ ਰੋਟੀ ਕਿਵੇਂ ਬਣਨੀ ਆ, ਸਾਡੇ ਬੱਚਿਆਂ ਨੂੰ ਅਸੀਂ ਕਿਵੇਂ ਪਾਲਣਾ। ਜਿੰਨੇ ਇਹਨਾਂ ਦੇ ਜਰਨਲ ਨੇ, ਤੁਸੀਂ ਮੈਨੂੰ ਐਂ ਦੱਸੋ, ਸਾਡੇ ਇੰਡੀਆ ਦੇ ਜਰਨੈਲ ਲੜਾਈਆਂ ਲੜ ਕੇ ਸ਼ਹੀਦੀਆਂ ਪਾ ਗਏ, ਉਹਨਾਂ ਦੇ ਬੱਚੇ ਇੱਥੇ ਨੇ, ਕੋਈ ਕਲਕੱਤੇ ਬੈਠਾ, ਕੋਈ ਇੰਡੀਆ 'ਚ ਦਾ ਬੈਠੇ ਨਾ, ਕੋਈ ਚੰਡੀਗੜ੍ਹ ਬੈਠਾ, ਕੋਈ ਬੰਬੇ ਬੈਠਾ, ਇੰਡੀਆ 'ਚ ਦਾ ਬੈਠੇ ਨੇ। ਇਹਨਾਂ ਦੇ ਜਿੰਨੇ ਜਰਨਲ ਨੇ, ਜਿੰਨੇ ਇਹਨਾਂ ਦੇ ਕਰਨਲ ਨੇ, ਕੋਈ ਕੈਨੇਡਾ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ, ਕੋਈ ਯੂਕੇ ਬੈਠਾ, ਉੱਥੇ ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦੇ ਨੇ। ਇਹ ਜਿਹੜਾ ਜਨਰਲ ਮੁਨੀਰ ਹੈ, ਇਹਦਾ ਵੀ ਕੰਮ ਇਹੀ ਹੈ, ਇਹ ਵੀ ਲੁੱਟਣ ਤੇ ਲੱਗਿਆ ਹੋਇਆ, ਜਨਤਾ ਨੂੰ ਲੁੱਟਣ ਦੇ, ਇਹਨੂੰ ਕੋਈ ਜਨਤਾ ਦੀ ਕੋਈ ਪਰਵਾਹ ਨਹੀਂ। ਇਹਨਾਂ ਨੇ ਪੁਲਵਾਮਾ, ਹੁਣ ਪੁਲਵਾਮਾ ਕਾਢ ਕਰਾ ਕੇ ਇਹਨਾਂ ਨੇ ਇਹ ਚੀਜ਼ ਨੂੰ ਪ੍ਰੂਫ ਕਰਤਾ ਵੀ ਅਸੀਂ ਭਾਰਤ ਨੂੰ ਬਾਰ-ਬਾਰ ਭਾਰਤ ਤੇ ਹਮਲੇ ਕਰਾਂਗੇ, ਅਸੀਂ ਭਾਰਤ ਨੂੰ ਜਿਵੇਂ ਮਰਜ਼ੀ ਕਿਵੇਂ ਰੱਖੀਏ, ਇਹਨੂੰ ਆਪਦੇ ਗੋਡਿਆਂ ਥੱਲੇ ਰੱਖਣਾ। ਪਰ ਨਹੀਂ, ਹੁਣ ਨਹੀਂ, ਹੁਣ ਸਮਾਂ ਲੰਘ ਗਿਆ। ਦੇਖ, ਇਹਨਾਂ ਨੇ ਕੀ ਕਰਿਆ, ਸਾਡੇ ਜਿਹੜਾ ਪੂੰਛ ਦੇ ਵਿੱਚ ਗੁਰਦੁਆਰੇ ਤੇ ਅਟੈਕ ਕੀਤਾ ਇਹਨਾਂ ਨੇ, ਗੁਰੂ ਘਰ ਤੇ ਅਟੈਕ ਕੀਤਾ ਇਹਨਾਂ ਨੇ। ਅਟੈਕ ਕਰਕੇ ਸਾਡੇ ਸਿੱਖਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ। ਫਿਰ ਇਹਨਾਂ ਨੇ ਕਿਹਾ ਵੀ ਇਹ ਅਟੈਕ ਭਾਰਤ ਸਰਕਾਰ ਨੇ ਆਪ ਕੀਤਾ। ਭਾਰਤ ਸਰਕਾਰ ਸਾਡੇ ਦੇਸ਼ ਦੇ ਅਟੈਕ ਤਾਂ ਪਹਿਲਾਂ ਹੀ ਕਰਨਾ ਹੁੰਦਾ, ਪਹਿਲਾਂ ਹੀ ਕਰ ਦਿੰਦੀ। ਸਾਡੀ ਠੀਕ ਆ, ਸਰਕਾਰ ਦੀ ਕੋਈ ਇੱਥੋਂ ਦੀ ਜਨਤਾ ਨਾਲ ਕੋਈ ਲੜਾਈ ਹੋ ਸਕਦੀ ਹੈ, ਅੰਦਰੂਨੀ ਲੜਾਈ ਹੋ ਸਕਦੀ ਹੈ, ਕਿਸੇ ਆਪਾਂ ਮੁੱਦੇ ਤੇ ਹੋ ਸਕਦੀ ਹੈ ਵੀ ਸਾਡਾ ਆਹ ਮੁੱਦਾ ਜੀ, ਸਾਡੀ ਆਹ ਮੰਗ ਹੈ, ਉਹ ਮੰਗਾਂ ਤੇ ਲੜਾਈ ਹੈਗੀ ਆ ਸਾਡੀ। ਪਰ ਅਸੀਂ, ਸਾਡੇ ਦੇਸ਼ ਦੇ ਲੋਕ ਭਾਰਤ ਸਰਕਾਰ ਦੇ ਨਾਲ ਖੜ੍ਹੇ ਨੇ, ਇੱਥੋਂ ਦੀਆਂ ਸਰਕਾਰਾਂ ਨਾਲ ਖੜ੍ਹੇ ਨੇ, ਕਿਉਂਕਿ ਪਹਿਲਾਂ ਵੀ 1965 ਦੇ ਵਿੱਚ ਵੀ ਸਾਡੇ ਲੋਕਾਂ ਨੇ ਪੂਰਾ ਸਮਰੱਥ ਦਿੱਤਾ ਹੈ ਤੇ 1971 ਦੇ ਵਿੱਚ ਦਿੱਤਾ, 1999 'ਚ ਵੀ ਦਿੱਤਾ ਹੈ। ਅੱਜ ਵੀ 2025 ਆ ਗਿਆ, 2025 ਦੇ ਵਿੱਚ ਵੀ ਇਹ ਸਾਨੂੰ ਅੱਜ ਭਾਰਤ ਸਰਕਾਰ ਸਾਡੇ ਲੋਕਾਂ ਨੂੰ ਕਹੂਗੀ ਵੀ ਤੁਸੀਂ ਜਾ ਕੇ ਬਾਰਡਰ ਤੇ ਜਾਣਾ, ਤਾਂ ਤੁਸੀਂ ਜਾ ਕੇ ਬਾਰਡਰ ਤੇ ਖੜ੍ਹੇ ਹੋਣਗੇ ਸਾਡੇ ਲੋਕ। ਸੋਨੂੰ ਤਾਂ ਅਸੀਂ ਪਾਕਿਸਤਾਨ ਨਾਲੋਂ ਤਾਂ ਇਕੱਲੇ ਪੰਜਾਬੀ ਦੱਬ ਲਾਂਗੇ। ਜੇ ਕਿਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਤੁਸੀਂ ਭੜਕਾਊ ਬਿਆਨ ਦਿੰਦੇ ਹੋ ਨਾ, ਤੁਹਾਡੇ ਫੌਜੀ ਭੜਕਾਊ ਬਿਆਨ ਦਿੰਦੇ ਨੇ, ਸਿੱਖਾਂ ਤੇ ਤਸ਼ੱਦਦ ਕਰਦੇ ਨੇ ਜੀ, ਇਹ ਫਲਾਨਿਆਂ ਤੇ, ਮੁਸਲਮਾਨਾਂ ਤੇ ਤਸ਼ੱਦਦ ਕਰਦੇ ਨੇ, ਉਹੀ ਮੁਸਲਮਾਨ ਨੇ ਬਾਈ, ਉਹੀ ਮੁਸਲਮਾਨ ਆਪਣੇ ਕਸ਼ਮੀਰ ਦਾ ਫਾਰੂਕ ਅਬਦੁੱਲਾ ਖੁਦ ਬਿਆਨ ਦੇਈ ਜਾਂਦਾ ਵੀ ਅਸੀਂ ਭਾਰਤ ਦੇ ਲੋਕਾਂ ਨਾਲ ਆ, ਅਸੀਂ ਪਾਕਿਸਤਾਨ ਤੋਂ ਕੀ ਲੈਣਾ। ਪਾਕਿਸਤਾਨ ਇੱਕ ਉਹ ਸਟੇਟ ਹੋ ਗਿਆ ਜਿਹਦੇ ਉੱਤੇ ਇੱਕ ਇਹੋ ਜਿਹਾ ਦਾਗ ਲੱਗ ਚੁੱਕਿਆ ਵੀ ਇਹ ਅੱਤਵਾਦੀ ਦੇਸ਼ ਆ, ਕਿਉਂਕਿ ਤੁਹਾਡੇ ਆਪਣੇ ਦੇਸ਼ ਦੇ ਵਿੱਚ BLA ਤੇ ਤੁਹਾਡੀ ਆਪਦੀ ਲੜਾਈ ਚੱਲ ਰਹੀ ਹੈ, ਤੁਹਾਡੇ ਆਪਦੇ ਦੇਸ਼ ਦੀ ਸੰਧੀ ਤੇ ਤੁਹਾਡੀ ਆਪਦੀ ਲੜਾਈ ਹੈ, ਸਿੰਧ ਵਾਲੇ ਆਪ ਤੁਹਾਡੇ ਨਾਲ ਲੜ ਰਹੇ ਨੇ। ਤੁਹਾਡੇ ਆਪਦੇ ਪਾਕਿਸਤਾਨ ਨਿੱਕਾ ਜਿਹਾ ਇੱਕ ਦੇਸ਼ ਹੈ, ਉਹਦੇ ਵਿੱਚ ਚਾਰ ਦੇਸ਼ ਬਣਨ ਲਈ ਤਿਆਰ ਹੋਏ ਖੜ੍ਹੇ ਨੇ। ਤੁਸੀਂ ਕਿਹਦੇ ਨਾਲ ਆ ਕੇ ਤੁਸੀਂ ਭਾਰਤ ਨਾਲ ਪੰਗਾ ਲੈਂਦੇ ਹੋ? ਆ ਕੇ ਐਡੇ ਵੱਡੀ ਇੱਕ ਤਕੜੀ ਸ਼ਕਤੀ ਨਾਲ ਪੰਗਾ ਲੈਂਦੇ ਹੋ। ਦੇਖ, ਇਸ ਵਾਰ ਹੱਦ ਤੋਂ ਬਾਹਰ ਹੋ ਗਿਆ, ਹੱਦ ਤੋਂ ਬਾਹਰ ਹੋ ਗਿਆ। ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਕਰਤਾਰਪੁਰ, ਜਿਹੜਾ ਗੁਰੂ ਸਾਹਿਬ ਦਾ ਸਾਡਾ ਜਨਮ ਦਿਨ ਹੈ, ਵੀ ਕਰਤਾਰਪੁਰ ਉੱਥੇ ਜਾ ਕੇ ਇਹਨਾਂ ਨੇ ਭਾਰਤ ਦੇ ਫੌਜੀਆਂ ਨੇ ਹਮਲਾ ਕੀਤਾ, ਭਾਰਤ ਸਰਕਾਰ ਨੇ ਹਮਲਾ ਕੀਤਾ, ਇਹ ਤੁਸੀਂ ਝੂਠੀ ਅਫਵਾਹ ਫੈਲਾਈ। ਪਰ ਤੁਸੀਂ ਪੂੰਛ ਗੁਰਦੁਆਰੇ ਤੇ ਹਮਲਾ ਕੀਤਾ, ਇਹ ਸਭ ਨੂੰ ਪਤਾ ਹੈ। ਤੁਹਾਡੇ ਇੱਥੋਂ ਗ੍ਰਨੇਡ, ਤੁਹਾਡੇ ਚੀਨੀ ਜਿਹੜੇ ਚੀਨ ਦੇ ਤੁਹਾਡੇ ਦਿੱਤੇ ਹੋਏ ਗ੍ਰਨੇਡ ਨੇ, ਚੀਨ ਨੇ ਜਿਹੜਾ ਸਾਨੂੰ ਹਥਿਆਰ ਦਿੱਤੇ ਨੇ, ਸਪਲਾਈ ਕੀਤੇ ਨੇ, ਉਹ ਇੱਥੋਂ ਫੜੇ ਜਾ ਰਹੇ ਨੇ। ਤੁਸੀਂ ਸਾਡਾ ਦਿਖਾਓ ਵੀ ਜਿਹੜਾ ਤੁਹਾਡਾ ਸਾਡਾ ਗੁਰਦੁਆਰੇ ਤੇ ਕਿਸੇ ਤੇ ਅਟੈਕ ਹੋਇਆ, ਤੁਹਾਡੇ ਕਿਸੇ ਆਮ ਲੋਕਾਂ ਤੇ ਅਟੈਕ ਹੋਇਆ, ਇੱਕ ਵੀ ਗ੍ਰਨੇਡ ਨੂੰ ਅਜੇ ਤੱਕ ਤੁਸੀਂ ਪ੍ਰੂਫ ਨਹੀਂ ਕਰ ਸਕੇ। ਜਿੰਨੇ ਤੁਸੀਂ ਹਜੇ ਤੱਕ ਸਾਡੀ ਫੌਜ ਆ ਜਿਹੜੀ ਸਿਰਫ ਇਹੀ ਚੀਜ਼ ਦੇਖ ਰਹੀ ਹੈ, ਉਹ ਜਿਹੜਾ ਤੁਹਾਡਾ ਹਥਿਆਰ ਕੋਈ ਆਉਂਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਤੁਹਾਡੇ ਵਾਰ ਨੂੰ ਅਸੀਂ ਰੋਕਣਾ, ਤੁਹਾਡੇ ਵਾਰ ਨੂੰ ਰੋਕਣਾ ਸੀ ਤੁਹਾਡੇ ਤੇ, ਨਾ ਤੁਹਾਡੀ ਫੌਜ ਤੇ, ਨਾ ਤੁਹਾਡੀ ਅਵਾਮ ਤੇ। ਸਾਡੀ ਉਹਨਾਂ ਨਾਲ ਕੋਈ ਲੜਾਈ ਨਹੀਂ, ਸਾਡੀ ਅੱਤਵਾਦੀਆਂ ਨਾਲ ਲੜਾਈ ਹੈ। ਦੇਖ, ਅੱਤਵਾਦੀ ਤਾਂ ਨਹੀਂ ਹੁਣ ਛੱਡਦੇ, ਸਾਡਾ ਦੇਸ਼ ਨਾ ਅੱਤਵਾਦੀ ਛੱਡੇ। ਦੇਖ, ਜਿਹੜੇ ਤੁਸੀਂ ਹਿੰਦੂ ਸਿੱਖ ਮੁਸਲਮਾਨ ਦੀ ਸਾਡੇ ਦੇ ਵਿੱਚ ਲੜਾਈ ਪਵਾਉਣਾ ਚਾਹੁੰਦੇ ਹੋ, ਇਹਨਾਂ ਜਰਨਲਾਂ ਕਰਨਲਾਂ ਫਰਨਲਾਂ ਥੜਨਾਂ ਧਰਨਲਾਂ ਨੂੰ ਸਾਰਿਆਂ ਨੂੰ ਇਹ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਇੱਕ ਮੈਂ ਪੰਜਾਬੀ ਹੋਣ ਦੇ ਨਾਤੇ ਅਸੀਂ ਤੁਹਾਡੇ ਵਿੱਚ ਸਿੱਧੇ ਵੱਜਾਂਗੇ। ਜੇ ਸਾਨੂੰ ਐਂ ਲੱਗੂ ਨਾ, ਪਹਿਲਾ ਨੰਬਰ ਤਾਂ ਤੁਹਾਡੇ ਵਿੱਚ ਐਡਾ ਉਤਸ਼ਾਹ ਹੀ ਨਹੀਂ ਹੈਗਾ ਵੀ ਤੁਸੀਂ ਸਾਨੂੰ ਮਾਰ ਦਿਓ, ਸਾਡੇ ਤੱਕ ਪਹੁੰਚ ਜਾਓ, ਕਿਉਂਕਿ ਅਸੀਂ ਉਹ ਫੌਜ ਨਾਲ ਸਾਨੂੰ ਤੁਸੀਂ ਲੜਾਉਣਾ ਚਾਹੁੰਦੇ ਹੋ, ਪੰਨੂ ਛੰਨੂ ਵਰਗਿਆਂ ਦੇ ਮਗਰ ਲੱਗ ਕੇ ਨਾ, ਜਿਹੜਾ ਕਹਿੰਦਾ ਸੀ ਅਸੀਂ ਭਾਰਤੀ ਫੌਜ ਨੂੰ ਪੰਜਾਬ ਦੇ ਵਿੱਚ ਦੀ ਲੰਘਣ ਨਹੀਂ ਦਿੰਦੇ। ਉਹ ਜਾ ਤੂੰ ਆਪਦੇ ਪੁੱਤਾਂ ਨੂੰ, ਆਪਦੇ ਜਵਾਕਾਂ ਨੂੰ ਜਾ ਕੇ ਪਾਕਿਸਤਾਨ ਦੇ ਬਾਰਡਰ ਤੇ ਖੜ੍ਹਾ ਦੇ, ਫਿਰ ਪਤਾ ਲੱਗ ਜੂਗਾ। ਤੂੰ ਲੜਾ ਲੈ ਫਿਰ ਭਾਰਤ ਦੇ ਖਿਲਾਫ ਲੜਾ ਲੈ, ਪੰਜਾਬ ਦੇ ਖਿਲਾਫ ਲੜਾ ਲੈ, ਤੂੰ ਇੱਥੇ ਬੈਠਾ ਭਕਾਈ ਮਾਰੀ ਜਾਂਦਾ। ਪਰ ਤੈਨੂੰ ਇੱਕ ਗੱਲ ਅਸੀਂ ਸਮਝਾਉਣਾ ਚਾਹੁੰਦੇ ਹਾਂ, ਜਿਹੜਾ ਭਾਰਤ ਦੇਸ਼ ਦੇ, ਕਿਉਂ ਸਾਡਾ ਇਹ ਦੇਸ਼ ਆ, ਪੰਜਾਬ ਉਹਦਾ ਇੱਕ ਹਿੱਸਾ, ਪੰਜਾਬ ਸਭ ਤੋਂ ਵੱਡਾ ਇੱਕ ਗੁਲਦਸਤਾ ਉਹਦੇ ਲਈ, ਭਾਰਤ ਲਈ। ਭਾਰਤ ਨੇ ਜਿਹਨੇ ਪੰਜਾਬ ਨੂੰ ਸਾਂਭਣਾ, ਅੱਧਾ ਗੁਲਦਸਤਾ ਤੁਸੀਂ ਸਾਡੇ ਤੋਂ ਲੈ ਗਏ ਕੁਛ ਉਸ ਟਾਈਮ ਤੇ। ਉਹ ਚੀਜ਼ ਦੀ ਹਜੇ ਵੀ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਹਜੇ ਵੀ ਉਸ ਦਾ ਅਫਸੋਸ ਹੈ ਵੀ ਅਸੀਂ ਲਾਹੌਰ ਨਹੀਂ ਛੱਡਣਾ ਸੀ ਤੁਹਾਨੂੰ। ਜੇ ਅਸੀਂ ਤੁਹਾਥੋਂ ਲਾਹੌਰ ਖੋਹਿਆ ਹੁੰਦਾ ਨਾ, ਤੁਹਾਡੇ ਕੋਲੇ ਜਿੰਨੀ ਕੁ ਇੰਨੀ ਥੋੜ੍ਹੀ ਬਹੁਤੀ ਪਾਵਰ ਰਹਿ ਗਈ, ਇਹ ਵੀ ਤੁਹਾਡੇ ਕੋਲੇ ਪਾਵਰ ਹੋਣੀ ਨਹੀਂ ਸੀ। ਪਰ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਮੈਂ ਇੱਕ ਪੰਜਾਬੀ ਹੋਣ ਦੇ ਨਾਤੇ। ਦੇਖ, ਜੇ ਤੁਸੀਂ ਕਹਿੰਦੇ ਹੋ ਸਾਡੇ ਪੰਜਾਬ ਦੇ ਸਿੱਖ ਨੌਜਵਾਨ ਮੁੰਡੇ ਵੀ ਆਪਦੇ ਦੇਸ਼ ਲਈ ਨਹੀਂ ਲੜ ਸਕਦੇ, ਇਹ ਤੁਸੀਂ ਬਿਲਕੁਲ ਗਲਤ ਸੋਚ ਹੈ। ਸਾਡੇ ਪਹਿਲਾਂ ਵੀ 1965 ਦੀ ਲੜਾਈ ਵੀ, 1971 ਦੀ ਲੜਾਈ ਵੀ, 1962 ਦੀ ਲੜਾਈ ਵੀ, 1947 ਤੋਂ ਪਹਿਲਾਂ ਵੀ ਲੜਾਈ, ਅੰਗਰੇਜ਼ਾਂ ਨਾਲ ਲੜਾਈ ਵੀ ਸਾਡੇ ਸਿੱਖਾਂ ਨੇ ਲੜੀ ਹੈ ਤੇ ਅਸੀਂ ਲੜਾਂਗੇ।
ਹੁਣ ਵੀ ਅਸੀਂ ਲੜਾਂਗੇ। ਸਾਡੇ ਸਿੱਖ ਹੀ ਲੜਨਗੇ, ਮੂਹਰੇ ਸਾਡੇ ਸਿੱਖ ਹੋਣਗੇ, ਦੂਜੇ ਭਰਾ ਹੋਣਗੇ ਸਾਡੇ ਹਿੰਦੂ ਮੁਸਲਮਾਨ ਜੋ ਵੀ ਹੈਗੇ ਨੇ, ਕੋਈ ਵੀ 37 ਬਰਾਦਰੀਆਂ ਸਾਡੀਆਂ ਨੇ, 37 ਬਰਾਦਰੀਆਂ ਸਾਡੇ ਨਾਲ ਖੜ੍ਹੀਆਂ ਨੇ, ਅਸੀਂ ਇਕੱਠੇ ਖੜ੍ਹੇ ਹਾਂ ਇਸ ਜੰਗ ਦੇ ਵਿੱਚ। ਅਸੀਂ ਤੁਹਾਨੂੰ ਇੱਕ ਸਮਝਾਉਣਾ ਚਾਹੁੰਦੇ ਹਾਂ ਪਾਕਿਸਤਾਨੀਓ, ਓਏ ਪਾਕਿਸਤਾਨੀਓ, ਜਿਹੜੇ ਤੁਸੀਂ ਲੋਕ ਹੋ, ਲੋਕਾਂ ਨੂੰ ਭਰਮਾਊ ਬਿਆਨ ਦੇ ਕੇ ਲੋਕਾਂ ਨੂੰ ਭੜਕਾਉਣ ਦਾ ਕੰਮ ਕਰਦੇ ਹੋ, ਤੁਹਾਨੂੰ ਇੱਕ ਅਸੀਂ ਇਹ ਗੱਲ ਸਮਝਾਉਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਨਾਲ ਪੰਗਾ ਨਾ ਲਓ, ਨਾ ਲਓ। ਤੁਹਾਡਾ ਦੇਸ਼ ਪਹਿਲਾਂ ਸੋਥੋਂ ਬੰਗਲਾਦੇਸ਼ ਖੋਹ ਕੇ ਦਿੱਤਾ ਸੀ, ਹੁਣ ਤੁਹਾਡੇ ਕੋਲੋਂ BLA ਵੀ ਜਾਊਗਾ, ਹੁਣ ਤੁਹਾਡੇ ਕੋਲੋਂ ਸਿੰਧ ਵੀ ਜਾਊਗਾ, ਤੁਹਾਡੇ ਪੱਲੇ ਕੁਛ ਨਹੀਂ ਹੋਣਾ। ਮਾਰ ਕੇ ਸਟੇਜਾਂ ਤੇ ਭਕਾਈ ਤੁਸੀਂ ਲੰਘ ਜਾਂਦੇ ਹੋ, ਜਵਾਕ ਤੁਸੀਂ ਬਾਹਰ ਤੋਰ ਤੇ, ਕੈਨੇਡਾ ਅਮਰੀਕਾ ਬੈਠੇ ਨੇ, ਲੋਕਾਂ ਦੇ ਨੌਜਵਾਨਾਂ ਨੂੰ ਮਰਵਾਈ ਜਾਂਦੇ ਹੋ ਉੱਥੇ ਬਾਰਡਰਾਂ ਤੇ, ਆਮ ਫੌਜ ਨੂੰ ਮਰਵਾਈ ਜਾਂਦੇ ਹੋ। ਜਨਰਲ ਖਰਨਲ ਵਰਗੇ ਪਿੱਛੇ ਖੜ੍ਹੇ ਨੇ, ਸਾਡੇ ਤਾਂ ਜਨਰਲ ਨਾਲ ਫੌਜ ਦੇ ਉੱਥੇ ਖੜ੍ਹੇ ਨੇ। ਸਾਡਾ ਸਿੱਖ ਜਨਰਲ ਹੈ ਜਿਹਨੇ ਜਾ ਕੇ ਤੁਹਾਨੂੰ ਤਜਰਬਾ ਦਿਖਾਇਆ 7 ਤਰੀਕ ਨੂੰ, 7 ਤੇ 8 ਦੀ ਰਾਤ ਨੂੰ ਜਿਹੜਾ ਤੁਹਾਨੂੰ ਤਜਰਬਾ ਦਿਖਾਇਆ ਨਾ, ਜਿਹੜੇ ਤੁਹਾਡੇ ਜਾ ਕੇ ਨੌ ਥਾਵੇਂ, ਨੌ ਥਾਵੇਂ ਤੁਹਾਡੇ ਅਟੈਕ ਕੀਤੇ ਨੇ ਅੱਤਵਾਦੀਆਂ ਦੇ, ਅੱਤਵਾਦੀ ਮਾਰੇ ਨੇ, ਠੋਕ ਠੋਕ ਕੇ ਮਾਰੇ ਨੇ, ਸਾਡੇ ਸਿੱਖ ਜਰਨੈਲ ਨੇ ਮਾਰੇ ਨੇ, ਸਾਰੀਆਂ ਫੌਜ ਨੇ ਮਾਰੇ ਨੇ, ਪਰ ਉਹ ਸਿੱਖ ਜਰਨੈਲ ਵਿੱਚ ਸੀ ਸਾਡਾ। ਜਿਹੜੇ ਤੁਸੀਂ ਸਿੱਖਾਂ ਨੂੰ ਭੜਕਾਉਣ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਠੋਕ ਠੋਕ ਰੱਖ ਦਿਆਂਗੇ। ਜਿਹੜਾ ਤੁਸੀਂ ਸਾਡਾ ਜੀਣਾ ਹਰਾਮ ਕਰ ਰੱਖਿਆ, ਸਾਨੂੰ ਰੋਟੀ ਨਹੀਂ ਖਾਣ ਦਿੰਦੇ ਘਰੇ ਬੈਠਿਆਂ ਨੂੰ, ਤੁਸੀਂ ਸਾਨੂੰ ਜਿਉਣ ਨਹੀਂ ਦਿੰਦੇ। ਤੁਹਾਡਾ ਕੰਮ ਕੀ ਹੈ? ਤੁਸੀਂ ਆਪਦੀ ਇਕਨੋਮੀ ਜਿਹੜੀ ਆਪਦੀ ਵਧਾਓ, ਤੁਸੀਂ ਲੋਕਾਂ ਦਾ ਫਿਕਰ ਕਰੋ। ਕਿਉਂ ਤੁਸੀਂ ਲੋਕਾਂ ਨੂੰ, ਇਹ ਗੱਲ ਥੋੜ੍ਹੀ ਹੈ, ਜੇ ਤੁਹਾਡੇ ਘਰੇ ਭੁੱਖਮਰੀ ਹੈ ਤਾਂ ਦੂਜੇ ਦੇ ਘਰੇ ਤੁਸੀਂ ਅੱਗ ਸਿੱਟਣੀ ਆ, ਇਹ ਕੰਮ ਥੋੜ੍ਹੀ ਕਰਨਾ। ਇਹ ਕੰਮ ਛੱਡ ਕੇ ਜੇ ਤੁਸੀਂ ਬਣਨਾ ਲੋਕਾਂ ਦੇ, ਲੋਕਾਂ ਲਈ ਜਿਉਣਾ, ਤਾਂ ਤੁਹਾਨੂੰ ਇੱਕ ਰਾਜ ਦਿੱਤਾ ਹੈ, ਇਹ ਪ੍ਰਮਾਤਮਾ ਨੇ ਰਾਜ ਦਿੱਤਾ ਹੈ, ਤੁਹਾਨੂੰ ਅੱਲਾ ਨੇ ਰਾਜ ਦਿੱਤਾ ਹੈ। ਜਿਹੜੇ ਅੱਲਾ ਦਾ ਤੁਸੀਂ ਨਾਮ ਲੈਂਦੇ ਹੋ, ਮੈਨੂੰ ਦੱਸੋ ਕਿਹੜੀ ਤੁਹਾਡੀ ਕੁਰਾਨ ਦੇ ਵਿੱਚ ਲਿਖਿਆ ਹੈ ਵੀ ਜਾ ਕੇ ਤੁਸੀਂ ਮਾਸੂਮ ਲੋਕਾਂ ਨੂੰ ਮਾਰ ਦਿਓ, ਗੋਲੀਆਂ ਮਾਰ ਦਿਓ, ਜਾ ਕੇ ਕਹਿ ਦਿਓ ਤੁਹਾਡੇ ਫਲਾਨੇ ਮੰਤਰੀ ਨੂੰ ਕਹਿ ਦਿਓ, ਤੁਹਾਡੇ ਪੁਰਾਣੇ ਪ੍ਰਧਾਨ ਮੰਤਰੀ ਨੂੰ ਕਹਿ ਦਿਓ। ਜੇ ਅਸੀਂ ਇਸ ਲੜਾਈ ਦੇ ਵਿੱਚ ਅਸੀਂ ਨਾਲ ਰਹਾਂਗੇ, ਅਸੀਂ ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਹਾਂ, ਅਸੀਂ ਆਪਦੇ ਦੇਸ਼ ਦੀ ਫੌਜ ਨਾਲ ਹਾਂ। ਜੇ ਸਾਡੇ ਦੇਸ਼ ਨੂੰ ਕਿਤੇ ਵੀ ਸਾਡੀ ਜਾਨ ਦੀ ਲੋੜ ਪਊਗੀ ਤਾਂ ਅਸੀਂ ਜਾਵਾਂਗੇ। ਜਿਹੜੇ ਇੱਥੇ ਬਿਆਨ ਦਿੰਦੇ ਨੇ, ਬਿਆਨਬਾਜ਼ੀ ਕਰਦੇ ਨੇ, ਪਾਕਿਸਤਾਨ ਦੇ ਪੱਖ 'ਚ ਕਰਦੇ ਨੇ, ਜਿਹੜੇ ਪਾਕਿਸਤਾਨ ਦੀਆਂ ਵੀਡੀਓ ਜਾ ਕੇ ਸ਼ੇਅਰ ਕਰਦੇ ਨੇ, ਉਹਨਾਂ ਨੂੰ ਵੀ ਇੱਕ ਮੈਂ ਚੈਲੰਜ ਕਰਨਾ ਚਾਹੁੰਦਾ ਤੁਹਾਨੂੰ, ਜੇ ਤੁਹਾਨੂੰ ਐਡਾ ਪਿਆਰਾ ਪਾਕਿਸਤਾਨ ਲੱਗਦਾ ਨਾ, ਜਾਂ ਵਗ ਜਾਓ ਪਾਕਿਸਤਾਨ ਵਾਲੇ ਬਾਰਡਰ ਤੇ, ਕਹਿ ਦਿਓ ਸਾਡੇ ਭਾਰਤੀ ਫੌਜ ਨੂੰ ਤੇ ਪਾਕਿਸਤਾਨੀ ਸਾਡੇ ਇੰਡੀਆ ਨੂੰ ਵੀ ਅਸੀਂ ਤਾਂ ਭਾਈ ਪਾਕਿਸਤਾਨ ਵਾਲੇ ਪਾਸਿਓਂ ਲੜਾਂਗੇ, ਜਾਂ ਵਗ ਜਾਓ ਉੱਥੇ। ਤੁਸੀਂ ਰੋਟੀ ਯਾਰ ਖਾਂਦੇ ਹੋ ਭਾਰਤ ਦੀ, ਰੋਟੀ ਖਾਂਦੇ ਹੋ ਤੁਸੀਂ ਪੰਜਾਬ ਦੀ, ਤੇ ਲੜਦੇ ਹੋ ਤੁਸੀਂ, ਜਾ ਕੇ ਵੀਡੀਓ ਸ਼ੇਅਰ ਕਰਦੇ ਹੋ ਇਹੋ ਜਿਹੇ ਉਹਨਾਂ ਲੰਡੂ ਬੰਦਿਆਂ ਦੀਆਂ ਜਿਹੜੇ ਤੁਹਾਨੂੰ ਲੋਕਾਂ ਨੂੰ ਲੜਾ ਲੜਾ ਮਰਵਾਉਣਾ ਚਾਹੁੰਦੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਰਾਇਆ, 1980 ਵੇਲੇ ਵੀ ਕਰਾਇਆ, ਕਿੰਨੇ ਕਿੰਨੇ ਕਾਂਡ ਕਰਾਏ, ਸਾਨੂੰ ਭੜਕਾਇਆ, ਸਾਡੇ ਲੋਕਾਂ ਨੂੰ ਭੜਕਾਇਆ, ਆਮ ਲੋਕਾਂ ਨੂੰ ਭੜਕਾਇਆ। ਉਹਦੇ ਵਿੱਚ ਚੰਗੇ ਲੋਕ ਵੀ ਮਾਰੇ ਗਏ, ਮਾੜੇ ਬੰਦੇ ਛੱਡ ਕੇ ਉਹਨਾਂ ਨੇ ਚੰਗੇ ਲੋਕ ਮਰਵਾਏ। ਕਿੱਥੇ ਤੱਕ ਕੀ ਸਾਨੂੰ ਕਿੱਥੇ ਤੱਕ ਕਿੰਨਾ ਭੁਗਤਣਾ ਪੈ ਗਿਆ।
35,000 ਕਰੋੜ ਦਾ ਕਰਜ਼ਾ ਕਿਹਨੇ ਦਿੱਤਾ? ਪੰਜਾਬ ਸਰਕਾਰ ਨੇ ਦਿੱਤਾ, ਪੰਜਾਬ ਦੇ ਲੋਕਾਂ ਨੇ ਦਿੱਤਾ। ਪੰਜਾਬ ਸਰਕਾਰ ਨੇ ਨਹੀਂ, ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੇ ਦਿੱਤਾ। ਕਿਹਨੇ ਚੜ੍ਹਾਇਆ? ਸਾਡੀ ਕੀ ਮੰਦਹਾਲੀ ਸੀ, ਪਰ ਅਸੀਂ ਚੰਗੇ ਭਲੇ ਹੁਣ ਵਧੀਆ ਵਸਦੇ ਸੀ। ਪਰ ਇਹ ਲੋਕਾਂ ਨੇ ਜਾਣ ਕੇ ਲੜਾਈ ਲਾ ਕੇ ਅਸੀਂ ਅੱਗੇ ਨੂੰ ਵਧ ਰਹੇ ਸੀ। ਠੀਕ ਆ, ਸਾਡੀਆਂ ਕਿਸੇ ਦਾ ਕਿਸੇ ਨਾਲ, ਸਰਕਾਰਾਂ ਨਾਲ ਕੋਈ ਹੋ ਸਕਦਾ ਹੈ, ਇੱਥੇ ਮਤਭੇਦ ਹੋ ਸਕਦੇ ਨੇ, ਕਿਸੇ ਦਾ ਕੋਈ ਕਿਸਾਨੀ ਦੀ ਲੜਾਈ ਹੋ ਸਕਦੀ ਹੈ, ਕਿਸੇ ਦੀ ਕੋਈ ਹੋਰ ਛੋਟੀ ਬਹੁਤੀਆਂ ਲੜਾਈਆਂ, ਨਿੱਕੀਆਂ ਮੋਟੀਆਂ ਲੜਾਈਆਂ ਆਮ ਚੱਲਦੀਆਂ ਰਹਿੰਦੀਆਂ ਨੇ ਘਰਾਂ ਦੇ ਵਿੱਚ, ਇਹਦੇ ਮਸਲੇ ਹੱਲ ਹੋ ਜਾਂਦੇ ਨੇ। ਪਰ ਜਿਹੜੀ ਇਹ ਲੜਾਈ ਆ, ਇਹ ਲੜਾਈ ਦੇ ਵਿੱਚ ਅਸੀਂ ਸਰਕਾਰਾਂ ਦੇ ਨਾਲ ਖੜ੍ਹੇ ਹਾਂ, ਸਰਕਾਰ ਦੇ ਮੋਦੀ ਦੇ ਨਾਲ ਖੜ੍ਹੇ ਹਾਂ, ਮੋਦੀ ਸਰਕਾਰ ਦੇ ਨਾਲ ਖੜ੍ਹੇ ਹਾਂ, ਭਾਰਤੀ ਫੌਜ ਦੇ ਨਾਲ ਖੜ੍ਹੇ ਹਾਂ। ਤੁਹਾਨੂੰ ਦੁਬਾਰਾ ਦੁਬਾਰਾ ਮੈਂ ਇੱਕ ਚੀਜ਼ ਦਾ ਚੈਲੰਜ ਕਰਦਾ, ਤੁਹਾਨੂੰ ਚੈਲੰਜ ਕਰਦਾ ਪਾਕਿਸਤਾਨੀਓ, ਜਿਹੜੇ ਤੁਸੀਂ ਇੱਥੇ ਮਾਰਦੇ ਨਾ ਫੂਕਾਂ, ਇੱਥੇ ਬੈਠੇ ਫੂਕਾਂ ਮਾਰੀ ਜਾਂਦੇ ਹੋ, ਤੁਸੀਂ ਆ ਕੇ ਕਿਤੇ ਮੱਥਾ ਲਾ ਕੇ ਦੇਖੋ, ਪੰਜਾਬ ਵਿੱਚ ਤੁਸੀਂ ਵੜ ਕੇ ਦਿਖਾ ਦਿਓ, ਤੁਹਾਡੇ ਅਸੀਂ ਸਾਹ ਪੀ ਜਾਂਗੇ, ਸਾਹ। ਤੁਸੀਂ ਗੱਲ ਕੀ ਕਰਦੇ ਹੋ? ਉਹ ਸਰਾਲਾਂ ਸੀ, ਅਸੀਂ ਸਾਹ ਪੀ ਜਾਂਦੇ ਹਾਂ, ਅਸੀਂ ਉਹ ਪੰਜਾਬੀ ਹਾਂ। ਤੁਹਾਨੂੰ ਮੈਂ ਇਹ ਸਮਝਾਉਣਾ ਚਾਹੁੰਦਾ, ਸਾਡੇ ਭਾਰਤ ਦੇ, ਸਾਡੇ ਇਸ ਦੇਸ਼ ਨਾਲ ਪੰਗਾ ਨਾ ਲੈ ਲਿਓ। ਹੁਣ ਅਸੀਂ ਉਹ ਨਹੀਂ ਰਹੇ। ਹੁਣ ਸਾਡੇ ਕੋਲੇ ਤਾਕਤ ਵੀ ਬਹੁਤ ਹੈ, ਪਾਵਰ ਵੀ ਬਹੁਤ ਹੈ, ਏਕਾ ਵੀ ਬਹੁਤ ਹੈ। ਕੁਛ ਲੋਕ ਹੈਗੇ ਨੇ ਜੋ ਪਾਕਿਸਤਾਨ ਦੇ ਦੋ, ਉਹਨਾਂ ਨੂੰ ਅਸੀਂ ਨਹੀਂ ਗੌਲਦੇ, ਨਾ ਅਸੀਂ ਉਹਨਾਂ ਨੂੰ ਗੌਲੀਏ। ਅਸੀਂ ਕਹਿੰਦੇ ਹਾਂ, ਅਸੀਂ ਆਪਦੇ ਦੇਸ਼ ਦੇ ਨਾਲ ਖੜਾਂਗੇ ਤੇ ਖੜ੍ਹੇ ਰਹਾਂਗੇ ਤੇ ਖੜ੍ਹੇ ਰਹੇ ਹਾਂ। ਇੰਨਾ ਕਹਿੰਦਾ। ਤੇ ਬਾਕੀ ਮੈਂ ਇੱਕ ਪੱਤਰਕਾਰ ਦੀ, ਇਹਨਾਂ ਦੀ ਗੰਦੀ ਪਰਿਭਾਸ਼ਾ ਸੁਣੀ, ਉਹਨੇ, ਇਹਨਾਂ ਦੀ ਪੱਤਰਕਾਰ ਕਹਿ ਰਹੀ ਹੈ, ਦੇਖ ਪੱਤਰਕਾਰ ਇਹਨਾਂ ਦੀ, ਦੇਖੋ ਕਿੱਡਾ ਗੰਦੀ ਸੋਚ, ਐਦੂੰ ਗੰਦੀ ਸੋਚ ਕਿਸੇ ਦੀ ਹੋ ਸਕਦੀ ਹੈ? ਇੱਕ ਔਰਤ ਲੇਡੀਜ਼ ਕਹਿ ਰਹੀ ਹੈ, ਇਹਨਾਂ ਨੇ ਸੰਧੂਰ ਆਪਰੇਸ਼ਨ ਚਲਾਇਆ, ਇਹਨਾਂ ਨੇ ਸੰਧੂਰ ਆਪਰੇਸ਼ਨ ਚਲਾ ਕੇ ਸਾਡੇ ਇੱਥੇ ਆਹ ਕੀਤਾ, ਅਸੀਂ ਸੁਹਾਗ ਰਾਤ ਵਾਲੇ ਦਿਨ ਐਂ ਕੀਤਾ। ਇਹ ਗੱਲਾਂ ਇਹਨਾਂ ਦੀ ਇੱਕ ਲੇਡੀਜ਼ ਕਹਿ ਰਹੀ ਹੈ। ਤੁਸੀਂ ਐਂ ਦੇਖੋ ਮੇਰੇ ਪੰਜਾਬ ਦੇ ਲੋਕੋ, ਜਿਹਦੀ ਲੇਡੀਜ਼ ਦੇ ਵਿੱਚ ਐਡਾ ਗੰਦ ਭਰਿਆ ਹੈ, ਉਹਨਾਂ ਦੇ ਲੋਕਾਂ ਵਿੱਚ ਕਿੱਡਾ ਗੰਦ ਭਰਿਆ ਹੋਊਗਾ। ਇੱਕ ਟੀਵੀ ਚੈਨਲ ਤੋਂ ਬੋਲ ਰਹੀ ਹੈ, ਟੀਵੀ ਚੈਨਲ ਤੋਂ ਐਡਾ ਗੰਦ ਬੋਲ ਰਹੀ ਹੈ। ਤੁਸੀਂ ਐਂ ਦੱਸੋ, ਅਸੀਂ ਕਹਿੰਦੇ ਹਾਂ ਤੁਸੀਂ ਆਪਦੀਆਂ ਖਬਰਾਂ ਚਲਾਓ, ਤੁਸੀਂ ਆਪਦੇ ਦੇਸ਼ ਦੇ ਪੱਖ ਦੇ ਵਿੱਚ ਰਹੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਚਲਾਓ ਆਪਦੇ ਦੇਸ਼ ਦੇ ਚੈਨਲ ਦੀਆਂ ਖਬਰਾਂ, ਝੂਠੀਆਂ ਚਲਾਓ, ਸੱਚੀਆਂ ਚਲਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਕਹਿੰਦੇ ਹਾਂ ਵੀ ਲੋਕਾਂ ਨੂੰ ਐਡਾ ਗੰਦ ਬੋਲਣਾ, ਜਿਹੜੀ ਤੂੰ ਗੱਲ ਕਰਦੀ ਹੈ ਨਾ, ਕੁੜੀ ਵਿਆਹ ਕੇ ਲੈ ਗਏ, ਫਲਾਨਾ ਲੈ ਗਏ, ਤੁਹਾਨੂੰ ਦੱਸਾਂ ਵੀ ਕੁੜੀ ਕਿਵੇਂ ਵਿਆਹੀ ਦੀ ਹੈ, ਕਿਵੇਂ ਨਹੀਂ ਵਿਆਹੀ ਦੀ ਹੈ। ਇਹ ਤੁਹਾਨੂੰ ਅਸੀਂ ਦੱਸਾਂਗੇ, ਤੁਹਾਨੂੰ ਸਬਕ ਸਿਖਾਵਾਂਗੇ, ਪਰ ਹੁਣ ਨਹੀਂ ਰੁਕਿਆ ਜਾਂਦਾ। ਹੁਣ ਇਹ ਤੂਫਾਨ ਹੈ, ਇਹ ਤੂਫਾਨ ਨੂੰ ਰੋਕਣਾ ਮੁਸ਼ਕਲ ਨਹੀਂ, ਨਾਮੁਮਕਿਨ ਹੈ। ਹੁਣ ਨਹੀਂ ਰੁਕਦਾ। ਹੁਣ ਜਾਂ ਤਾਂ ਫਿਰ ਤੁਸੀਂ ਸਾਡੇ ਪੈਰਾਂ ਦੇ ਵਿੱਚ ਡਿੱਗੋਗੇ, ਮਾਫੀਆਂ ਮੰਗੋਗੇ, ਨੱਕ ਰਗੜੋਗੇ ਤੇ ਅੱਤਵਾਦੀਆਂ ਨੂੰ ਫੜ ਕੇ ਸਾਡੇ ਹਵਾਲੇ ਕਰੋਗੇ, ਜਾਂ ਫਿਰ ਤੁਸੀਂ ਐਂ ਕਹਿ ਦਿਓ, ਤੁਸੀਂ ਦੇਸ਼ ਦੇਖ ਲਓ ਕਿਹੜੇ ਜਾਣਾ ਹੈ, ਕਿਹੜੇ ਦੇਸ਼ ਜਾਣਾ ਹੈ, ਉਹ ਤੁਸੀਂ ਜਾ ਕੇ ਪਹਿਲਾਂ ਡਿਸਾਈਡ ਕਰ ਲਓ। ਜਵਾਕ ਤਾਂ ਤੁਸੀਂ ਤੋਰ ਤੇ ਬਾਹਰੇ, ਤੇ ਹੁਣ ਤੁਸੀਂ ਦੇਖਣਾ ਵੀ ਕਿਹੜੇ ਦੇਸ਼ ਜਾਣਾ ਹੈ। ਤੁਹਾਡਾ ਤਾਂ ਕੰਮ ਦਿੱਤਾ ਕਰ।
ਇੰਨਾ ਕਹਿੰਦਾ ਸਾਰਿਆਂ ਦਾ ਧੰਨਵਾਦ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ। ਮੈਨੂੰ ਲੱਗਦਾ ਮੈਨੂੰ ਬਹੁਤ ਲੋਕਾਂ ਨੇ ਜੋ ਉਹਨਾਂ ਦੇ ਪੱਖ 'ਚ ਹੋਣਗੇ, ਸ਼ਾਇਦ ਉਹਨਾਂ ਨੇ ਕਹਿਣਾ, ਕਈਆਂ ਨੇ ਕਹਿਣਾ ਅਸੀਂ ਪੰਜਾਬ ਦੇ ਲੋਕ ਹਾਂ ਜੀ, ਸਾਡੇ ਤੇ ਸਾਡਾ ਨੁਕਸਾਨ ਵੱਧ ਹੋ ਜੂ। ਜੋ ਫੌਜਾਂ ਲੜਦੀਆਂ ਹੁੰਦੇ ਨੇ, ਨੁਕਸਾਨ ਤਾਂ ਹੁੰਦੇ ਹੀ ਹੁੰਦੇ ਨੇ ਬਾਈ, ਇਹ ਨੁਕਸਾਨ ਤਾਂ ਹੁੰਦੇ ਹੀ ਹੁੰਦੇ ਨੇ। ਜਦੋਂ ਸਾਡਾ ਗੁਰੂ, ਅਸੀਂ ਗੁਰੂ ਪਾਤਸ਼ਾਹ ਗੋਬਿੰਦ ਸਿੰਘ ਦੇ ਉਹ ਪੁੱਤਰ ਆਂ, ਅਸੀਂ ਉਹਨਾਂ ਦੀ, ਉਹ ਗੁਰੂ ਪਾਤਸ਼ਾਹ ਦੀ ਪਿੱਛੇ ਫੋਟੋ ਦੇਖੋ, ਪਿੱਛੇ ਫੋਟੋ ਦੇਖੋ ਗੁਰੂ ਪਾਤਸ਼ਾਹ ਦੀ, ਅਸੀਂ ਉਹਦੇ ਪੁੱਤਰ ਆਂ। ਜੇ ਅਸੀਂ ਇਹ ਲੜਨ ਤੋਂ ਇਹ ਡਰਨ ਲੱਗੇ ਨਾ ਵੀ ਸਾਡਾ ਤਾਂ ਨੁਕਸਾਨ ਹੋ ਜੂ ਜੀ, ਸਾਡਾ ਤਾਂ ਫਿਰ ਅਸੀਂ ਰੋਜ਼ ਮਰਨੋਂ ਤਾਂ ਇੱਕ ਦਿਨ ਮਰ ਜਾਈਏ ਚੰਗੀ ਗੱਲ ਹੈ। ਰੋਜ਼ਮੱਰਾ ਦੀ ਜ਼ਿੰਦਗੀ ਨਹੀਂ ਕੱਟੀ ਜਾਂਦੀ ਸਾਥੋਂ, ਰੋਜ਼ਮੱਰਾ ਦੀ ਜ਼ਿੰਦਗੀ ਨਹੀਂ ਕੱਟੀ ਜਾਂਦੀ। ਐ ਤਾਂ ਗੁਰੂ ਪਾਤਸ਼ਾਹ ਕਹਿੰਦੇ ਵੀ ਚੱਲ ਕੋਈ ਨਾ ਭਾਈ, ਆਹ ਚਲੋ ਤੁਹਾਨੂੰ ਆਨੰਦਪੁਰ ਛੱਡਤਾ, ਤੁਹਾਨੂੰ ਆਹ ਫਲਾਨਾ ਛੱਡਤਾ, ਵੀ ਤੁਸੀਂ ਚਲੋ ਅਸੀਂ ਤਾਂ ਇੱਕ ਪਾਸੇ ਬਥੇਰਾ ਕੁਛ ਛੱਡ ਕੇ ਦੇਖ ਲਿਆ ਸੀ। ਅੱਕ ਕੇ ਲੜਾਈ ਲੜਨੀ ਪਈ ਸੀ, ਅੱਕ ਕੇ। ਉਦੋਂ ਵੀ ਕਿਸੇ ਦੇ ਬੱਚੇ ਸ਼ਹੀਦ ਹੋਏ ਸੀ, ਉਦੋਂ ਵੀ ਗੁਰੂ ਪਾਤਸ਼ਾਹ ਨੇ ਆਪਦੇ ਬੱਚੇ ਵੀ ਸ਼ਹੀਦ ਕਰਾਏ। ਉਹਨਾਂ ਨੇ ਆਪਦੇ ਪਿਤਾ ਦਾ ਸਿਰ ਦੇ ਕੇ ਵੀ ਇਹ ਗੱਲ ਕਹਿੰਦਾ ਸੀ ਵੀ ਚਲੋ ਜੇ ਸੰਧੀ ਹੁੰਦੀ ਹੈ ਯਾਰ ਤੁਸੀਂ ਸਮਝ ਜਾਓ। ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਦੇ ਗ੍ਰਨੇਡਾਂ ਦਾ ਨਾਂ ਵੀ ਅਬਦਾਲੀ ਰੱਖਿਆ। ਅਬਦਾਲੀ ਕੌਣ ਸੀ? ਅਬਦਾਲੀ ਕੌਣ ਸੀ? ਇੱਕ ਲੁਟੇਰਾ, ਲੋਕਾਂ ਦੀਆਂ ਧੀਆਂ ਭੈਣਾਂ ਤੇ ਤਸ਼ੱਦਦ ਕਰਨਾ, ਇਹੋ ਜਿਹੇ ਨਾਂ ਰੱਖਦੇ ਨੇ ਇਹ ਆਪਦੀਆਂ ਜਿਹੜੀਆਂ ਮਜੈਲਾਂ ਨੇ, ਅਬਦਾਲੀ ਮਜੈਲ, ਫਲਾਨੀ ਮਜੈਲ। ਇਹੋ ਜਿਹੇ ਜਿਹੜੇ ਲੋਕ ਇੱਥੇ ਮਾੜੇ ਲੋਕ ਹੋਏ ਨੇ, ਜਿਹੜੇ ਲੋਕ ਕੁੜੱਤਣ ਦੇ ਵਿੱਚ ਵੱਸਦੇ ਲੋਕ ਹੋਏ ਨੇ, ਜਿਨ੍ਹਾਂ ਨੇ ਲੋਕਾਂ ਉੱਤੇ ਤਸ਼ੱਦਦ ਕੀਤਾ ਹੈ, ਉਹਨਾਂ ਲੋਕਾਂ ਦੇ ਨਾਂ ਤੇ ਇਹਨਾਂ ਦੀਆਂ ਮਜੈਲਾਂ ਦੇ ਨਾਂ ਨੇ। ਤੁਸੀਂ ਦੱਸੋ, ਇਹਨਾਂ ਲੋਕਾਂ ਤੋਂ ਤੁਸੀਂ ਕੀ ਭਾਲਦੇ ਹੋ? ਅਸੀਂ ਉਹ ਗੁਰੂ ਪਾਤਸ਼ਾਹ ਦੇ ਪੁੱਤਰ ਆਂ, ਅਸੀਂ ਆਪਦੇ ਦੇਸ਼ ਨੂੰ ਕਦੇ ਵੀ ਅੱਡ ਨਹੀਂ ਹੋਣ ਦੇਵਾਂਗੇ। ਹੁਣ ਬਸ ਸਾਡੀ ਇੱਕੋ ਹੀ ਨਿਗਾਹ ਕਰਤਾਰਪੁਰ ਤੇ, ਕਰਤਾਰਪੁਰ ਤੇ ਲਾਹੌਰ ਸੁੱਥੋਂ ਲੈਣਾ ਹੈ ਤੇ ਛੱਡ ਦਿਓ, ਭਾਜੋ, ਨਿਕਲ ਜਾਓ, ਨਹੀਂ ਤਾਂ ਫਿਰ ਸੁੱਥੋਂ ਖਿੱਚ ਤਾਂ ਲੈਣਾ ਹੀ ਹੈ। ਹੁਣ ਫਿਰ ਤੁਹਾਨੂੰ ਬਾਕੀ ਜਿਹੜੇ ਉਹ ਸਿੰਧ ਵਰਗੇ ਦੇ ਰਾਜ ਬਣਨਗੇ। ਅਸੀਂ ਕਹਿੰਦੇ ਹਾਂ ਸਾਨੂੰ ਵਧੀਆ ਇਹੋ ਜਿਹੇ ਲੋਕ ਚਾਹੀਦੇ ਨੇ ਜਿਹੜੇ BLA 'ਚ ਵੱਸਦੇ ਨੇ, ਸਿੰਧ ਵਰਗੇ ਵੱਸਦੇ ਨੇ, ਉਹ ਲੋਕ ਆਪਦਾ ਰਾਜ ਕਰਨ, ਆਪਦੀ ਚੰਗੀ ਪ੍ਰਗਿਰਤੀ ਕਰਨ, ਲੋਕਾਂ ਦਾ ਸੋਚਣ। ਤੇ ਇਹੋ ਜਿਹੇ ਲੋਕ ਨਹੀਂ ਸਾਨੂੰ ਚਾਹੀਦੇ ਜਿਹੜੇ ਆ ਇੱਥੇ ਇਹ ਆਸਿਫ ਵਰਗੇ, ਮੁਨੀਰ ਵਰਗੇ ਫਿਰਦੇ ਨੇ। ਇਹਨਾਂ ਨੂੰ ਅਸੀਂ ਇਹ ਦੇਸ਼ ਦੇ ਵਿੱਚੋਂ ਕੱਢਣਾ ਹੀ ਕੱਢਣਾ। ਧੰਨਵਾਦ ਸਾਰਿਆਂ ਨੂੰ।